ਗੁਰ ਪੂਰੇ ਮੇਰੀ ਰਾਤ ਗਈ, ਮੇਰੀ ਰਾਤ ਗਈ, ਅੰਮ੍ਰਿਤ ਨਾਮ ਰਸਨਾ ਗੁਰ ਬਣਾ ਘਰ ਆਇਆ ਫਿਰ ਮੇਰਾ ਹਉ ਜੀਵਾ ਨਾਮ ਪਿਆਰਾ। ਮਨ ਤੇ ਕਬਹੂ ਨ ਟਰੋ, ਪ੍ਰਭ ਮੇਰੇ ਕਾ ਵਡ ਵਰਤਾ।
ਮੇਰੇ ਕੋ
ਆਪਣੇ ਜਨ ਕੋ ਆਪਣੇ।
ਰਾਮਗੜ੍ਹੀਆ ਭਵਨ ਵਿਖੇ ਮਹਾਨ ਕੀਰਤਨ ਦਰਬਾਰ ਹੋ ਰਿਹਾ ਹੈ।
ਤੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਹਰ ਸਮੇਂ ਹਾਜ਼ਰ ਹੈ ਜੀ ਸ਼ਹਿਰ ਦੇ।
ਰਾਮਗੜ੍ਹੀਆ ਵਾਸਤੇ ਇੱਕ ਬਹੁਤ ਹੀ ਗਰਵ ਦੀ ਗੱਲ ਹੈ।
ਅੱਜ ਕੀਰਤਨ ਦਰਬਾਰ ਕਰਾਇਆ ਹੈ। ਇਹ ਕੀਰਤਨ ਦਰਬਾਰ ਦੇ ਵਿੱਚ ਗੁਰੂ ਘਰ ਦੇ ਮਹਾਨ ਕੀਰਤਨੀਏ ਜਥੇ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ ਪਹੁੰਚੇ ਸਨ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੇ ਕੋ ਰਖੇ ਲੁਕਾ, ਜਿਸ ਨੂੰ ਦਾਤ ਕਰੇ ਸੋ ਗੋਬਿੰਦ ਮੇਰੇ ਗੋਬਿੰਦ।
ਆਪਣੇ ਜਨ ਕੋ ਆਪਣੇ ਸਦਾ ਰਹੋ ਸ਼ਰਨਾਈ ਮੇਰੇ ਗੋਬਿੰਦ।
ਹਾਂਜੀ, ਕੀ ਨਾਂ ਹੈ?
ਹਾਂਜੀ, ਮੈਂ ਜਸਵੀਰ ਸਿੰਘ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਰਾਮਗੜ੍ਹੀਆ ਭਵਨ ਵਿਖੇ ਮਹਾਨ ਕੀਰਤਨ ਦਰਬਾਰ ਹੋ ਰਿਹਾ ਹੈ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੀਰਤਨੀ ਜਥੇ ਕੀਰਤਨ ਕਰ ਰਹੇ ਨੇ, ਸੰਗਤਾਂ ਲਾਹੇ ਪ੍ਰਾਪਤ ਕਰ ਰਹੀਆਂ ਨੇ ਔਰ ਆਨੰਦ ਵਰਸਿਆ ਪਿਆ। ਇੱਥੇ ਅੱਜ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਜੋੜਿਆਂ ਦੀ ਸੇਵਾ, ਜੋੜੇ ਘਰ ਦੀ ਸੇਵਾ ਤੇ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ ਔਰ ਸੰਗਤਾਂ ਲਾਹੇ ਲੈ ਰਹੀਆਂ ਨੇ। ਸਤਿਗੁਰੂ ਦੀ ਮਹਾਨ ਕਿਰਪਾ ਹੈ ਇਸ ਖੰਨੇ ਤੇ ਵੀ ਇਹੋ ਜਿਹੇ ਸੁਭਾਗੇ ਸਮੇਂ ਆਪਾਂ ਨੂੰ ਸੰਗਤਾਂ ਨੂੰ ਮਿਲਦੇ ਰਹਿੰਦੇ ਨੇ। ਧੰਨਵਾਦ।
ਹਾਂਜੀ ਨਿੰਮਾ ਜੀ, ਤੁਹਾਡੇ ਕੰਨੀਓ ਜੋੜੇ ਦੀ ਸੇਵਾ ਕੀਤੀ ਜਾ ਰਹੀ ਹੈ ਕੀ?
ਵਾਹਿਗੁਰੂ ਜੀ ਸੇਵਾ ਬਖਸ਼ਦਾ ਹੈ ਤੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਹਰ ਸਮੇਂ ਹਾਜ਼ਰ ਹੈ ਜੀ ਸ਼ਹਿਰ ਦੇ ਵਿੱਚ, ਸਮਾਜ ਦੇ ਵਿੱਚ। ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਚਾਹੇ ਰੁੱਖਾਂ ਦੀ ਸੇਵਾ ਹੈ, ਰੁੱਖਾਂ ਦਾ ਲੰਗਰ ਹੋਵੇ ਜਾਂ ਜੋੜਿਆਂ ਦੀ ਸੇਵਾ ਹੋਵੇ, ਕਿਸੇ ਵੀ ਧਾਰਮਿਕ ਸਮਾਗਮ ਦੇ ਵਿੱਚ ਤਾਂ ਇਹਨਾਂ ਯੋਧਿਆਂ ਦੇ ਸਦਕਾ ਉਹ ਸੇਵਾ ਕੀਤੀ ਜਾਂਦੀ ਹੈ ਜੀ। ਔਰ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਉਹ ਸੇਵਾ ਬਖਸ਼ਦੇ ਨੇ।
ਪ੍ਰੀਤਮਾ ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ। ਮੇਰੇ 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 ਪ੍ਰੀਤਮਾ, ਹਉ ਜੀਵਾ ਨਾਮ ਧਿਆਏ ਮੇਰੇ। ਬਿਨ ਨਾਮੇ ਜੀਵਨ ਨਾ ਥੀਐ, ਬਿਨ ਨਾਮੇ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਮੇਰੇ ਮੇਰੇ ਨਾਮ ਧਿਆਏ। ਮੇਰੇ ਨਾਮ ਮਿਲੈ ਬਿਨ ਨਾਮੈ ਵੇਦ ਚਿਵਾਸ, ਕੋਈ ਗੁਰਮੁਖ ਸੱਜਣ ਜੇ ਮਿਲੈ। ਮੈਂ ਦਸੈ ਪ੍ਰਭ ਗੁਣ ਤਾਸ, ਮੈਂ ਦਸੈ ਪ੍ਰਭ ਗੁਣ ਤਾਸ, ਹਉ ਤਿਸ ਵਿਟੋ ਜੋ ਖੱਟੀਐ, ਹਉ ਜੋ ਖੱਟੀਐ, ਕਰੇ ਪਰਗਾਸ। ਮੇਰੇ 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 ਪ੍ਰੀਤਮਾ, ਹਉ ਜੀਵਾ ਨਾਮ ਧਿਆਏ। ਮੇਰੇ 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 ਪ੍ਰੀਤਮਾ, ਹਉ ਜੀਵਾ ਨਾਮ ਧਿਆਏ। ਮੇਰੇ
ਆਪਣੇ ਚਰਨਾਂ ਦਾ ਪਿਆਰ ਉਹ ਢਾਸਾ ਬਖਸ਼ਿਸ਼ ਕਰਨ ਜੀ।
ਕੋਈ ਵਿਚਾਰਾ, ਪ੍ਰਭ ਮੇਰੇ ਕਾ ਵਡ ਕਰਤਾ, ਪ੍ਰਭ ਮੇਰੇ ਕਾ ਵਡ ਕਰਤਾ।
ਪ੍ਰਭ ਮੇਰੇ ਕਾ ਵਡ ਪਰਵਾਹ। ਗੁਰ ਪੂਰੇ ਮੇਰੀ ਰਾਖ ਲਈ, ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਲਈ ਜਨਮ ਜਨਮ ਕੀ ਮੈਲ ਰਾਖ ਲਈ। ਗੁਰ ਪੂਰੇ ਮੇਰੀ ਰਾਖ ਲਈ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਚਰਨ ਕਮਲ ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾਕੀ ਸ਼ਰਨ ਪਰਿਓ ਨਾਨਕ ਦਾਸ, ਜਾਤੇ ਉਪਰ ਕੋ ਨਾਹੀ। ਤਾਕੀ ਸ਼ਰਨ ਪਰਿਓ ਨਾਨਕ ਦਾਸ, ਜਾਤੇ ਉਪਰ ਕੋ ਨਾਹੀ। ਜਾਤੇ ਉਪਰ ਕੋ ਨਾਹੀ, ਜਾਤੇ ਉਪਰ ਕੋ ਨਾਹੀ। ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਗੁਰ ਪੂਰੇ ਮੇਰੀ ਰਾਖ ਲਈ। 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 ਸੁਖ ਰਾਮੀ। ਹਰ ਹਰਾ ਸੁਆਮੀ ਸੁਖ ਦਾਨੀ, ਆਨੰਦ ਮੰਗਲ ਰਸ ਘਣਾ। ਆਨੰਦ ਮੰਗਲ ਰਸ ਬਣਾ ਤਨ ਤਨ ਹਮਾਰੇ ਭਾਗ, ਘਰ ਆਇਆ ਫਿਰ ਮੇਰਾ ਮੇਰਾ। ਤਨ ਤਨ ਹਮਾਰੇ ਭਾਗ ਮੇਰਾ। ਨਵਲ ਨਵ ਕਵਨ ਰਸਨਾ ਗੁਣ ਬਣਾ, ਕਵਨ ਰਸਨਾ ਗੁਣ ਬਣਾ। ਤਨ ਤਨ ਹਮਾਰੇ ਭਾਗ, ਘਰ ਆਇਆ ਫਿਰ ਮੇਰਾ ਮੇਰਾ। ਤਨ ਤਨ ਹਮਾਰੇ ਭਾਗ, ਘਰ ਆਇਆ ਫਿਰ ਮੇਰਾ। ਸ਼ੁਭ ਕਰ ਮਨ ਤੇ ਕਬਹੂ ਨ ਕਰੋ, ਸ਼ੁਭ ਕਰ ਮਨ ਤੇ ਕਬਹੂ ਨ ਕਰੋ, ਸ਼ੁਭ ਕਰ ਮਨ ਤੇ ਕਬਹੂ ਨ ਕਰੋ, ਸ਼ੁਭ ਕਰ ਮਨ ਤੇ ਕਬਹੂ ਨ ਕਰੋ। ਦੇਹ ਸ਼ਿਵਾ ਬਰ ਮੋਹਿ ਹੈ, ਦੇਹ ਸ਼ਿਵਾ ਬਰ ਮੋਹਿ। ਸ਼ੁਭ ਕਰ ਮਨ ਤੇ ਕਬਹੂ ਨ ਕਰੋ, ਕਰ ਮਨ ਤੇ ਕਬਹੂ ਨ ਕਰੋ, ਸ਼ੁਭ ਕਰ ਮਨ ਤੇ ਕਬਹੂ ਨ ਕਰੋ, ਸ਼ੁਭ ਕਰ ਮਨ ਦੇਹ ਸ਼ਿਵਾ ਬਰ ਮੋਹਿ ਹੈ, ਦੇਹ ਸ਼ਿਵਾ ਬਰ ਮੋਹਿ ਹੈ। ਨ ਡਰੋ ਹਰ ਸੋ ਜਗ ਜਾਏ ਡਰੋ, ਨ ਡਰੋ ਹਰ ਸੋ ਜਗ ਜਾਏ ਡਰੋ।
ਦੇਖੋ ਜੀ, ਸਾਡੇ।
ਇਹ ਰਾਮਗੜ੍ਹੀਆਂ ਵਾਸਤੇ ਇੱਕ ਬਹੁਤ ਹੀ ਗਰਵ ਦੀ ਗੱਲ ਹੈ ਕਿ ਸਾਡਾ ਉਹ ਮਹਾਰਾਜਾ ਜੱਸਾ ਸਿੰਘ ਦੇ ਆਦਰਸ਼ਾਂ ਤੋਂ ਅਸੀਂ ਚੱਲਦੇ ਹਾਂ ਤੇ ਉਹਨਾਂ ਦੀ ਦੇਣ ਹੈ ਸਾਨੂੰ ਰਾਮਗੜ੍ਹੀਆਂ ਦਾ ਖਿਤਾਬ ਮਿਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸੋ ਪ੍ਰੈਸ ਜਿਹੜੀ ਟੀਮ ਆਈ ਹੈ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਮੈਨੇਜਰ ਸਾਹਿਬ ਜੇ ਹੋਰ ਵੀ ਪ੍ਰੈਸ ਵਾਲੇ ਜੋ ਉਹਨਾਂ ਦੇ ਨਾਂ ਨੇ, ਪਰਮਜੀਤ ਸਿੰਘ ਧੀਮਾਨ ਜੀ, ਉਹਨਾਂ ਨੂੰ ਲੈ ਕੇ ਸਟੇਜ ਤੇ ਆਓ ਜੀ।
ਤੇ ਜਿਹੜੇ ਬੰਦੇ ਆਪਣੀ ਕੌਮ ਦੇ ਜਰਨੈਲਾਂ ਦਾ ਜਨਮ ਦਿਹਾੜਾ ਹੋ ਜਾਂ ਉਹਨਾਂ ਨੂੰ ਯਾਦ ਹੀ ਰੱਖਦੇ, ਉਹ ਕੌਮਾਂ ਖਤਮ ਹੋ ਜਾਂਦੀਆਂ।
ਮੰਡੀ ਗੋਬਿੰਦਗੜ੍ਹ ਤੋਂ ਗੁਰਪ੍ਰੀਤ ਆਈ ਹੈ।
ਤੇ ਮੈਂ ਇੱਥੇ ਖਾਸ ਤੌਰ ਤੇ ਸੋਹਣ ਸਾਹਿਬ ਦਾ, ਭੁਪਿੰਦਰ ਜੀ ਦਾ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਕਿ ਇਸ ਟਾਈਮ ਕੈਬਨਿਟ ਮੰਤਰੀ ਵੀ ਹੈ, ਛੋਟੇ ਸੋਹਣ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੱਥੇ ਮੈਨੂੰ ਬੁਲਾਇਆ ਇੱਥੇ।
ਪ੍ਰੈਸ ਰਿਪੋਰਟਰਾਂ ਨੂੰ ਬੇਨਤੀ ਹੈ ਜੀ, ਮੈਨੇਜਰ ਸਾਹਿਬ ਤੁਸੀਂ ਆਓ ਜੀ, ਜਿੰਨੇ ਵੀ ਪ੍ਰੈਸ ਵਾਲੇ ਵੀਰ ਨੇ ਮੇਰੇ।
ਔਰ ਇੱਕ ਰਾਮਗੜ੍ਹੀਆ ਭਵਨ ਦੇ ਅੰਦਰ ਇੱਕ ਬਹੁਤ ਹੀ ਸੋਹਣਾ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ। ਇਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਨਾਲ ਇੱਥੇ ਇਸ ਟਾਈਮ ਤੇ ਆਏ ਨੇ ਤੇ ਇੱਕ ਬਹੁਤ ਹੀ ਸਰਾਹਨੀय ਕੰਮ ਹੈਗਾ।
ਰਵਿੰਦਰ ਜੀ
ਔਰ ਮੈਂ ਕਹਿੰਦਾ ਕਿ ਇਸ ਤਰੀਕੇ ਨਾਲ ਸਾਰੇ ਹੀ ਜਿੰਨੇ ਵੀ ਰਾਮਗੜ੍ਹੀਏ ਭਰਾ ਹੈਗੇ ਆ, ਆਪਾਂ ਇਸ ਤਰ੍ਹਾਂ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਕਰੀਏ ਕਿ ਇੱਕ ਤਰੀਕੇ ਨਾਲ ਕਿ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਕੌਮ ਦੀ ਹਿਸਟਰੀ ਕੀ ਹੈ।
ਡਾਕਟਰ ਨੇਤਾ ਜੀ, ਡਾਕਟਰ ਨੇਤਾ ਜੀ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਤੋਂ। ਸਤਿ ਸ੍ਰੀ ਅਕਾਲ। ਤੇਜਿੰਦਰ ਸਿੰਘ ਜੀ।
ਅੱਜ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਜੋ ਕਿ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਜਿਹੜਾ ਨਾਮ ਹੈ ਬੜੇ ਫਖਰ ਦੇ ਨਾਲ, ਬੜੇ ਮਾਣ ਮੱਤੇ ਤਰੀਕੇ ਦੇ ਨਾਲ ਦਿੱਤਾ ਜਾਂਦਾ। ਅੱਜ ਉਹਨਾਂ ਦਾ ਜਨਮ ਦਿਹਾੜਾ ਜੋ ਸਮੂਹ ਰਾਮਗੜ੍ਹੀਆ ਭਾਈਚਾਰੇ ਨੇ ਤੇ ਬਾਕੀ ਭਾਈਚਾਰਿਆਂ ਨੇ ਰਲ ਕੇ ਅੱਜ ਰਾਮਗੜ੍ਹੀਆ ਭਵਨ ਖੰਨਾ ਵਿਖੇ ਮਨਾਇਆ। ਮੈਂ ਇਸ ਗੱਲ ਦੀ ਸਮੂਹ ਜਿੱਥੇ ਮੈਨੇਜਮੈਂਟ ਹੈ ਰਾਮਗੜ੍ਹੀਆ ਭਵਨ ਦੀ, ਉਹਨੂੰ ਮੁਬਾਰਕਬਾਦ ਦਿੰਦਾ। ਬਹੁਤ ਵੱਡਾ ਉਪਰਾਲਾ ਤੁਸੀਂ ਕੀਤਾ ਔਰ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਉਹ ਹੁੰਦੇ ਰਹਿਣੇ ਚਾਹੀਦੇ ਨੇ। ਉਹਦਾ ਇੱਕ ਬਹੁਤ ਵੱਡਾ ਕਾਰਨ, ਜਿਹੜੀਆਂ ਕੌਮਾਂ ਹੁੰਦੀਆਂ ਨੇ ਉਹ ਆਪਣੇ ਜਰਨੈਲਾਂ ਦੇ ਨਾਮਾਂ ਨਾਲ ਜਿਉਂਦੀਆਂ ਰਹਿੰਦੀਆਂ ਨੇ। ਸਾਡੇ ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੇ ਲਈ, ਸਾਡੇ ਇਸ ਦੇਸ਼ ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ ਜਦੋਂ ਬਾਹਰਲੇ ਜਰਵਾਣੇ ਆ ਕੇ ਕੁੱਲ ਪੰਜ ਸੌ ਬੰਦਿਆਂ ਦੇ ਨਾਲ ਇਸ ਦੇਸ਼ ਤੇ ਕਬਜ਼ਾ ਕਰਨ ਦੀ ਠਾਣ ਲੈਂਦੇ ਸੀ, ਸੋਚ ਲੈਂਦੇ ਸੀ, ਤਾਂ ਉਹਨਾਂ ਟਾਈਮਾਂ ਦੇ ਵਿੱਚ ਸਾਡੀ ਬਹੂ ਬੇਟੀਆਂ ਦੀ ਇੱਜ਼ਤ ਦੀ ਪੱਤ ਦੀ ਰਾਖੀ ਕਰਨ ਦੇ ਲਈ ਜੋ ਖਾਲਸਾ ਪੰਥ ਸੀ ਉਹ ਅੱਗੇ ਹਮੇਸ਼ਾ ਹੀ ਆਉਂਦਾ ਰਿਹਾ। ਸੋ ਉਸੇ ਦਾ ਨਤੀਜਾ ਹੈ ਕਿ ਅੱਜ ਸਾਡੇ ਦੇਸ਼ ਦੀ ਸੰਸਕ੍ਰਿਤੀ, ਸਾਡੇ ਦੇਸ਼ ਦੀ ਇੱਜ਼ਤ ਤੇ ਆਬਰੂ ਹੈ ਜਿਹੜੀ ਉਹ ਸੁਰੱਖਿਅਤ ਹੈ। ਕਵੀ ਸੰਤੋਖ ਸਿੰਘ ਜੀ ਨੇ ਕਿਹਾ ਕਿ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋਵਤ ਕਚੀਲਤਾ ਕਤੇਬਨ ਪੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਧਸਕ ਜਾਤੇ ਵਰਣ ਗਰਕ ਜਾਤੇ ਸਾਹਿਤ ਵਿਧਾਨ ਕੀ, ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ ਕਥਾ ਮਿਟ ਜਾਤੀ ਪਾਠ ਵੇਦਨ ਪੁਰਾਨ ਕੀ, ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰਬੀਰ ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਇਹ ਸਾਹਿਬਾਂ ਦੀ ਦੇਣ ਹੈ ਕਿ ਜਿਨ੍ਹਾਂ ਦੀ ਬਦੌਲਤ ਅੱਜ ਜੋ ਭਾਰਤ ਹੈ ਉਹ ਭਾਰਤ ਦੀ ਤਰ੍ਹਾਂ ਦਿਖ ਰਿਹਾ।
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਇਹ ਉਹਨਾਂ ਦੀ ਦੇਣ ਹੈ ਜਿਨ੍ਹਾਂ ਦੀ ਬਦੌਲਤ ਦੇ ਵਿੱਚ ਅੱਜ ਦੇਵੀ ਦੇਹੁਰੇ, ਅੱਜ ਗੁਰੂ ਘਰ ਮੰਦਰ ਜਿਹੜੇ ਨੇ ਸੁਰੱਖਿਅਤ ਨੇ। ਸੋ ਐਸੇ ਕੌਮ ਦੇ ਜਰਨੈਲਾਂ ਨੂੰ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਕੋਟਾਨ ਕੋਟ ਨਤਮਸਤਕ ਹੁੰਦੇ ਹਾਂ, ਅਸੀਂ ਸਿਰ ਝੁਕਾ ਕੇ ਸਜਦਾ ਕਰਦੇ ਹਾਂ ਕਿ ਉਹਨਾਂ ਦੀ ਕੁਰਬਾਨੀ ਦੀ ਬਦੌਲਤ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਸ ਸਵਾਸ ਲੈ ਰਹੇ ਹਾਂ ਔਰ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਮੈਂ ਇੱਕ ਵਾਰ ਤੋਂ ਫੇਰ ਐਸੇ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਪੂਰੀ ਭਾਈਚਾਰੇ ਨੇ, ਹੋਰ ਸਾਰੇ ਵੱਖ-ਵੱਖ ਭਾਈਚਾਰਿਆਂ ਨੇ ਇਕੱਠੇ ਹੋ ਕੇ ਅੱਜ ਜੋ ਇਹ ਰਾਮਗੜ੍ਹੀਆ ਭਵਨ ਖੰਨਾ ਵਿਖੇ ਅੱਜ ਇਹ ਰਹਿਣ ਜਿਹੜਾ ਅੱਜ ਕੀਰਤਨ ਦਰਬਾਰ ਕਰਾਇਆ, ਇਹ ਕੀਰਤਨ ਦਰਬਾਰ ਦੇ ਵਿੱਚ ਗੁਰੂ ਘਰ ਦੇ ਮਹਾਨ ਕੀਰਤਨੀਏ ਜੱਥੇ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ ਪਹੁੰਚੇ ਸਨ। ਉਹਨਾਂ ਨੇ ਆਪਣੀ ਰਸ ਭਿੰਨੀ ਆਵਾਜ਼ ਦੇ ਨਾਲ ਔਰ ਐਸਾ ਕੀਰਤਨ ਸੁਣਾਇਆ ਕਿ ਸਾਰੀ ਸੰਗਤ ਹੈ ਜਿਹੜੀ ਉਹ ਮੰਤਰ ਮੁਗਧ ਹੋ ਗਈ। ਸੋ ਉਹਨਾਂ ਦਾ ਵੀ ਧੰਨਵਾਦ, ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਅੱਜ ਉਹ ਖੰਨਾ ਵਿਖੇ ਪਹੁੰਚੇ ਨੇ। ਇੱਕ ਵਾਰ ਤੋਂ ਫੇਰ ਪੂਰੀ ਭਵਨ ਦੀ ਮੈਨੇਜਮੈਂਟ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਸ ਗੱਲ ਦੀ ਸ਼ਲਾਘਾ ਵੀ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਪਵਿੱਤਰ ਪ੍ਰੋਗਰਾਮ ਨੇ ਤੇ ਇਸ ਤਰ੍ਹਾਂ ਦੇ ਓਕੇਜਨ ਨੇ, ਉਹ ਹੁੰਦੇ ਰਹਿਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।